ਤਾਂ ਉੱਧਰ ਪਿੰਡ ਮਾਣੇਵਾਲ ਦੇ ਸ਼ਰਧਾਲੂ ਜੋ ਕਿ ਹੋਲੇ ਮੁਹੱਲੇ ਉੱਤੇ ਦਰਸ਼ਨਾਂ ਦੇ ਲਈ ਗਏ ਸੀ, ਤਾਂ ਵਾਪਸੀ ਮੌਕੇ ਟਰੈਕਟਰ ਟਰਾਲੀ ਹਾਦਸੇ ਦਾ ਸ਼ਿਕਾਰ ਹੋ ਗਿਆ, ਜਿਸ ਦੇ ਵਿੱਚ ਵਾਹਨ ਚਾਲਕ ਨੰਬਰਦਾਰ ਗੋਬਿੰਦ ਸਿੰਘ ਅਤੇ ਤਾਰਾ ਸਿੰਘ ਦੀ ਮੌਤ ਹੋ ਗਈ ਹੈ, ਜਦਕਿ 10 ਤੋਂ ਵੱਧ ਸ਼ਰਧਾਲੂ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਨੇ। ਤਾਂ ਪ੍ਰਾਪਤ ਜਾਣਕਾਰੀ ਅਨੁਸਾਰ 14 ਮਾਰਚ ਨੂੰ ਪਿੰਡ ਮਾਣੇਵਾਲ ਤੋਂ ਨੰਬਰਦਾਰ ਗੋਬਿੰਦ ਸਿੰਘ ਆਪਣੇ ਟਰੈਕਟਰ ਟਰਾਲੀ ਰਾਹੀਂ ਪਿੰਡ ਦੇ 30 ਤੋਂ ਵੱਧ ਸ਼ਰਧਾਲੂਆਂ ਨੂੰ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਹੋਲੇ ਮਹੱਲੇ ਤੇ ਮੱਥਾ ਟੇਕਣ ਦੇ ਲਈ ਲੈ ਕੇ ਗਿਆ ਸੀ। ਤਾਂ ਸਾਰੇ ਸ਼ਰਧਾਲੂ ਬੜੇ ਸ਼ਰਧਾਪੂਰਵਕ ਢੰਗ ਦੇ ਨਾਲ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਹੋਲਾ ਮਹੱਲਾ ਮਨਾ ਕੇ ਵਾਪਸ ਪਰਤ ਰਹੇ ਸਨ ਕਿ 15 ਮਾਰਚ ਦੀ ਦੇਰ ਰਾਤ ਰੋਪੜ ਨੇੜੇ ਟਰੈਕਟਰ ਟਰਾਲੀ ਹਾਦਸੇ ਦਾ ਸ਼ਿਕਾਰ ਹੋ ਗਿਆ। ਤਾਂ ਹਲਕੀ ਬਾਰਿਸ਼ ਹੋਣ ਕਾਰਨ ਟਰੈਕਟਰ ਸੰਤੁਲਨ ਗਵਾ ਬੈਠਾ ਹੈ ਤੇ ਫੁੱਟਪਾਥ ਤੇ ਜਾ ਕੇ ਚੜ੍ਹ ਗਿਆ, ਜਿਸ ਕਾਰਨ ਟਰੈਕਟਰ ਅਤੇ ਬੈਠੇ ਗੋਬਿੰਦ ਸਿੰਘ, ਤਾਰਾ ਸਿੰਘ ਦੀ ਮੌਤ ਹੋ ਗਈ ਹੈ, ਜਦਕਿ 10 ਤੋਂ ਵੱਧ ਸ਼ਰਧਾਲੂ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਨੇ।
ਕੋਈ ਨਹੀਂ ਹੋਈ, ਲੰਗਰ ਖਾਧਾ, ਤੇਲ ਪਵਾਇਆ, ਟਰੈਲੀ ਤੇ ਬਹਿ ਗਏ ਨੇ। ਉਹ ਰੱਬ ਜਾਣੇ, ਉਹ ਇੱਕੋ ਵਾਰੀ ਹੁੱਕ ਘਰੇ ਨਿਕਲ ਗਈ। ਅਸੀਂ ਟਰੈਲੀ 'ਚ ਸੁੱਤੀਆਂ, ਉਹ ਟਰੈਲੀ ਉਛਲਣ ਲੱਗ ਪਈ, ਸਾਰੇ ਮੁੱਦੇ ਸਿੱਧੇ ਵਿੱਚ। ਮੈਂ ਬਾਹਰ ਮੁੰਡੇ ਦੇ ਪੋਤਰੇ, ਮੈਂ ਕਿਹਾ, ਮੁੰਡਾ ਚੱਲ ਬਾਂਹ ਫੜ ਕੇ ਕੁਰਸੀ ਡਾਹ, ਮੈਂ ਉੱਤਾਂ ਐ ਲੈ ਕੇ ਤੇ ਮੈਂ ਕਿਹਾ, ਕੋਨਾ ਡੈਡੀ ਕਿੱਥੇ ਗਏ, ਡੈਡੀ ਕਿੱਥੇ ਗਏ? ਉਹ ਮੁੰਡੇ ਨਾਲ ਨੱਠ ਭੱਜ ਗਏ। ਜਿਹੜੇ ਗਏ ਵੇਖੇ ਤਾਂ ਮਗਰ ਪਿਆ, ਪਰਨੇ ਪੁਰਨੇ ਉਹਦੇ ਲੱਥੇ ਪਏ। ਮੈਂ ਮੂੰਹ ਚੁੰਗਲਾਂ ਪਾਵਾਂ, ਕੋਈ ਨਾ ਸੋਝੀ ਬੋਝੀ।
ਕੀ ਲੱਗਦਾ, ਕੀ ਨਾਮ ਸੀਗਾ ਤੁਹਾਡੇ?
ਤਾਰਾ ਸੀ।
ਤਾਰਾ ਸਿੰਘ ਦੇ ਤੁਹਾਡੇ ਪਤੀ ਸੀਗੇ?
ਮੇਰੇ ਘਰ।
ਅੱਛਾ ਜੀ, ਮੌਕੇ ਤੇ ਹੀ ਮੌਤ ਹੋ ਗਈ ਉਹਨਾਂ ਦੀ?
ਹਾਂ।
ਤੇ ਟਰਾਲੀ ਤੇਜ਼ ਸੀ ਜ਼ਿਆਦਾ ਜਾਂ ਕੀ ਲੱਗ ਰਿਹਾ?
ਤੇਜ਼ ਕੋਲ ਬੈਠੀ ਸੀ, ਸਭ ਜਣੇ ਖੋਲੀ ਆਂਦੀ ਆਈ।
ਅੱਛਾ ਜੀ।
ਉਹ ਜਿਹੜੇ ਟਰੈਲੀ 'ਚ ਬੱਚੇ ਉਛਲਣ ਲੱਗ ਪਏ। ਇੰਨਾ ਸ਼ੁਕਰ ਕੋਈ ਡਿੱਗਾ ਨਹੀਂ, ਕੋਈ ਨੁਕਸਾਨ ਨਹੀਂ ਹੋਇਆ। ਥੋੜੇ ਬਹੁਤੀਆਂ ਸੱਟਾਂ ਲੱਗੀਆਂ।
ਡੈਡੀ ਜੀ ਸਾਡੇ।
ਕੀ ਗੱਲਬਾਤ ਹੋਈ ਹੈ?
ਗੱਲਬਾਤ ਜੀ, ਉਹ ਉੱਥੇ ਆਨੰਦਪੁਰ ਗਏ ਸੀ, ਮੱਥਾ ਟੇਕਣ ਗਏ ਸੀ।
ਹੂੰ ਹੂੰ।
ਉੱਧਰੋਂ ਆਉਂਦੇ ਪਏ ਸੀ ਤੇ ਰੋਪੜ ਆ ਕੇ ਕੋਈ ਉਹਨਾਂ ਨੂੰ ਪਤਾ ਨਹੀਂ ਲੱਗਾ, ਰੈਂਪ ਜਿਹਾ ਸੀ ਉੱਥੇ, ਰੈਂਪ ਤੋਂ ਟਰੈਕਟਰ।